ਆਪਣੇ ਕੋਲ ਗ੍ਰੇਹਾਊਂਡ ਦੇ ਬੱਚੇ ਆ ਸੇਲ ਲਈ, ਚਾਰ ਫੀਮੇਲ ਹੈ, ਤਿੰਨ ਮੇਲ ਹੈ। ਅਤੇ ਬੱਚਿਆਂ ਦੀ ਕੁਆਲਿਟੀ ਤੁਸੀਂ ਬੱਚਿਆਂ ਦੇ ਮਾਪੇ ਦੀ ਅੱਗੇ ਫੋਟੋ ਦੇਖ ਕੇ ਆਪ ਹੀ ਪਤਾ ਲੱਗ ਜਾਣਾ ਤੁਹਾਨੂੰ ਕਿੰਨਾ ਵਧੀਆ ਕੁਆਲਿਟੀ ਦੇ ਬੱਚੇ ਆ। ਜਿਹੜੀ ਕੁੱਤੀ ਆ, ਇਹ ਹੈਗੀ ਆ ਬਿਗ ਬਲੂ ਦੀ ਆਪਣੇ, ਅਤੇ ਜਿਹੜਾ ਇੱਕ ਬੱਚਿਆਂ ਦਾ ਬਾਪ ਹੈ, ਇਹ ਉਹਦੀ ਫੋਟੋ ਆ। ਇਹ ਟੋਮ ਹੈ, ਰਾਏ ਬ੍ਰਦਰ ਵਾਲਿਆਂ ਦੇ ਕੋਲ ਕੁੱਤਾ ਸੀ ਟੋਮ, ਆਇਰਲੈਂਡ ਇੰਪੋਰਟ ਹੈ। ਅਤੇ ਆਹ ਕੁੱਤੀ ਹੈ ਸੈਮੀ, ਜਿਸ ਦੇ ਬੱਚੇ ਆ। ਅਤੇ ਜਿਹੜਾ ਟੋਮ ਹੈ, ਇਹ ਆਇਰਲੈਂਡ ਤੋਂ ਇੰਪੋਰਟ ਹੈ, ਕੋਰਸਿੰਗ ਚੈਂਪੀਅਨ ਹੈ ਅਤੇ ਇੰਡੀਆ 'ਚ ਵੀ ਮੇਲੇ ਬਹੁਤ ਵਧੀਆ ਭੱਜਿਆ ਆ। ਜੇ ਕਿਸੇ ਨੂੰ ਵੀਡੀਓ ਚਾਹੀਦੀਆਂ ਇਸ ਕੁੱਤੇ ਦੀਆਂ ਤੋ ਮੇਰੇ ਉੱਪਰ ਦਿੱਤੇ ਨੰਬਰਾਂ 'ਤੇ ਕਾਲ ਕਰ ਸਕਦਾ ਹੈ। ਬੱਚੇ ਆਪਾਂ ਬਹੁਤ ਵਧੀਆ ਕੁਆਲਿਟੀ ਦੇ ਆ ਅਤੇ ਵਾਜਬ ਰੇਟ 'ਤੇ ਦੇਵਾਂਗੇ। ਬੱਚਿਆਂ ਦੀ ਕੁਆਲਿਟੀ ਦੀ ਪੂਰੀ ਗਾਰੰਟੀ ਹੋਊਗੀ। ਬਾਕੀ ਤੁਹਾਨੂੰ ਕੁੱਤੀ ਦੀ ਬੈਕਗਰਾਊਂਡ ਵੀ ਦੱਸ ਦਿੰਦੇ ਹਾਂ। ਕੁੱਤੀ ਦੀ ਮਾਂ ਆ, ਇਹ ਨਿੱਕੂ ਕੁੱਤਾ ਹੁੰਦਾ ਸੀ ਬਟਾਲੇ ਟਾਈਗਰ ਗਰੁੱਪ ਵਾਲਿਆਂ ਕੋਲ, ਉਸ ਦੀ ਬੱਚੀ ਹੈ। ਅਤੇ ਆਹ ਕੁੱਤਾ ਨਿੱਕੂ ਵੀ ਬਾਹਰੋਂ ਇੰਪੋਰਟ ਕੀਤਾ ਸੀ। ਕੁੱਲ ਮਿਲਾ ਕੇ ਦੋਨਾਂ ਪਾਸਿਓਂ ਕੁੱਤੇ ਅਤੇ ਕੁੱਤੀ ਦੀ ਬਲੱਡ ਲਾਈਨ ਸਟਰੋਂਗ ਆ।